ਸਾਰੇ ਹੀ ਜਿੰਨੇ ਵੀ ਸਤਿਕਾਰਯੋਗ ਭੈਣ ਭਰਾ ਮੇਰੀ ਇਸ ਗੱਲਬਾਤ ਨੂੰ ਸੁਣਨਗੇ, ਮੈਂ ਬੇਨਤੀ ਕਰਨੀ ਆ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਸਾਡੇ ਪੱਤਰਕਾਰ ਸਾਥੀ, ਸਾਡੇ ਭਰਾ ਮਨਜਿੰਦਰ ਸਿੰਘ ਸਿੱਧੂ ਦੇ ਉੱਪਰ ਜਿਹੜਾ ਕਿ ਸਰਕਾਰ ਨੇ ਝੂਠਾ ਪਰਚਾ ਪਾਇਆ। ਐਮਐਲਏ ਬਲਕਾਰ ਸਿੱਧੂ ਦੀ ਗੱਲ ਕਰੀਏ, ਐਮਐਲਏ ਬਲਕਾਰ ਸਿੱਧੂ ਨੇ ਝੂਠਾ ਪਰਚਾ ਕਰਵਾਇਆ, ਜਿਹੜਾ ਕਿ ਤੁਹਾਨੂੰ ਪਤਾ ਹੀ ਹੈ ਸਾਰਾ ਆਡੀਓ ਤੇ ਮਸਲਾ ਉਹ ਜਿਹੜਾ ਭਖਿਆ ਹੋਇਆ ਹੈ। ਕਿਸ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਬੋਲਬਾਣੀ ਸੀ ਬਲਕਾਰ ਸਿੱਧੂ ਦੀ, ਉਹ ਤੁਸੀਂ ਸਾਰਿਆਂ ਨੇ ਸੁਣ ਲਈ। ਪਰ ਇਸ ਤੋਂ ਉਹਨੇ ਖਫਾ ਹੋ ਕੇ ਸਾਡੇ ਜਿਹੜਾ ਕਿ ਜੋ ਕਿ ਜਿਹੜਾ ਆਪਣਾ ਪੱਤਰਕਾਰ ਸਾਥੀ ਹੈ ਮਨਜਿੰਦਰ ਸਿੰਘ ਸਿੱਧੂ, ਲੋਕ ਆਵਾਜ਼ ਚੈਨਲ ਦਾ ਜਿਹੜਾ ਕਿ ਮਾਲਕ ਹੈ, ਇਹਦੇ ਉੱਪਰ ਜਿਹੜਾ ਝੂਠਾ ਪਰਚਾ ਕਰਾਇਆ। ਜੇ ਮੈਂ ਮਨਜਿੰਦਰ ਸਿੰਘ ਸਿੱਧੂ ਦੀ ਗੱਲ ਕਰਾਂ, ਮੈਂ ਪਿਛਲੇ ਲੰਮੇ ਸਮੇਂ ਤੋਂ ਉਹਨੂੰ ਵਾਚ ਕਰ ਰਿਹਾ ਭਰਾ ਨੂੰ ਕਿ ਜੋ ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਨੇ ਜਾਂ ਜਿਹੜੇ ਇਹਨਾਂ ਦੇ ਜਿਹੜੇ ਲੀਡਰ ਨੇਗੇ, ਉਹਨਾਂ ਦੇ ਖਿਲਾਫ ਜਿਹੜੀ ਕਿ ਸਹੀ ਪੱਤਰਕਾਰੀ ਕਰਦਾ ਆਇਆ, ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿੰਦਾ ਆਇਆ, ਇਹਨਾਂ ਦੇ ਸਾਰੇ ਜਿਹੜੇ ਕਿ ਚੱਠੇ ਨੇ ਉਹ ਨੰਗੇ ਕਰਦਾ ਆਇਆ। ਇਸ ਕਰਕੇ ਬੜਾ ਲੰਮੇ ਸਮੇਂ ਤੋਂ ਸਰਕਾਰ ਦੀ ਅੱਖ ਸੀਗੀ ਕਦੋਂ ਮਨਜਿੰਦਰ ਸਿੰਘ ਤੇ ਪਰਚਾ ਪਾਈਏ ਤੇ ਅੰਦਰ ਸਿੱਟੀਏ। ਪਿਛਲੇ ਦਿਨਾਂ ਦੇ ਵਿੱਚ ਜਿਹੜੀ ਤੁਸੀਂ ਆਵਾਜ਼ ਸਾਡੇ ਇਸ ਭਰਾ ਦੇ ਹੱਕ ਦੇ ਵਿੱਚ ਬੁਲੰਦ ਕੀਤੀ ਆ ਮਨਜਿੰਦਰ ਸਿੰਘ ਸਿੱਧੂ ਦੇ, ਸਰਕਾਰ ਨੇ ਜਿਵੇਂ ਕਿ ਮੇਰੇ ਤੇ ਬਹੁਤ ਥਾਵਾਂ ਤੇ ਪਰਚੇ ਕੱਟੇ ਸੀਗੇ, ਇਸ ਤਰ੍ਹਾਂ ਉਹਨੂੰ ਬਹੁਤ ਸਾਰੇ ਥਾਵਾਂ ਤੇ ਰਿਮਾਂਡ ਤੇ ਲੈ ਕੇ ਜਾਣਾ ਸੀ ਤੇ ਬਹੁਤ ਸਾਰੇ ਹੋਰ ਪਰਚੇ ਪਾਉਣੇ ਸੀ। ਇਹ ਗੱਲਬਾਤ ਚੱਲ ਰਹੀ ਸੀਗੀ। ਜਦੋਂ ਉਹਨੇ ਦੇਖਿਆ ਵੀ ਪੰਜਾਬ ਦੇ ਵਿੱਚ ਜਿਹੜੀ ਕਿ ਵੱਡੇ ਪੱਧਰ ਤੇ ਲੋਕਾਂ ਦੀ ਆਵਾਜ਼ ਉੱਠ ਗਈ ਕਿ ਇਸ ਮਨਜਿੰਦਰ ਸਿੰਘ ਸਿੱਧੂ ਦੇ ਨਾਲ ਲੋਕ ਖੜੇ ਨੇਗੇ, ਇਸ ਨੂੰ ਦੇਖਦੇ ਹੋਏ ਫਿਰ ਇੱਕੋ ਇਹ ਪਰਚੇ ਤੇ ਹੀ ਜਿਹੜਾ ਚੁੱਪ ਕਰ ਗਏ। ਹੁਣ ਜਿਹੜਾ ਇਸ ਨੂੰ ਸਭ ਨੂੰ ਪਤਾ ਪੰਜਾਬੀਆਂ ਨੂੰ ਕਿ ਪਰਚਾ ਝੂਠਾ। ਹੱਥ ਜੋੜ ਕੇ ਬੇਨਤੀ ਕਰਦਾ, ਦੇਖੋ ਕਿ ਤੁਸੀਂ ਸਾਰੇ ਭਰਾ 3 ਤਰੀਕ ਨੂੰ ਬਠਿੰਡਾ SSP ਦਫ਼ਤਰ ਹੁੰਮ ਹੁਮਾ ਕੇ ਪਹੁੰਚੋ, ਤਾਂ ਕਿ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਜਿਹੜੇ ਝੂਠੇ ਪਰਚੇ ਨਾ ਹੋਣ ਤੇ ਨਾ ਸਰਕਾਰਾਂ ਦਾ ਇਹਨਾਂ ਦਾ ਜਿਹੜੇ ਆਪਣੇ ਆਪ ਨੂੰ ਕੁਰਸੀ ਤੇ ਬੈਠੇ ਹੋਏ ਜਿਹੜੇ ਕਿ ਇਹ ਵੱਡੇ ਇਨਕਲਾਬੀ ਕਹਾਉਣ ਵਾਲੇ ਨੇਗੇ, ਜਿਹੜੇ ਕਹਿੰਦੇ ਸੀਗੇ ਬਦਲਾਅ ਦੀ ਰਾਜਨੀਤੀ ਕਰ ਰਹੇ ਹਾਂ, ਇਹਨਾਂ ਨੇ ਪਰਚੇ ਪਾਉਣ ਦੀ ਜਿਹੜੀ ਕਿ ਝੂਠੇ ਪਰਚੇ ਪਾਉਣ ਦੀ ਹੱਦ ਸਾਰੀ ਟੱਪੀ ਹੋਈ ਆ। ਜੇਕਰ ਆਪਾਂ ਨਿਕਲ ਕੇ ਨਾ ਬੋਲੇ ਤਾਂ ਫਿਰ ਇਹਨਾਂ ਦਾ ਹੋਰ ਮੂੰਹ ਪੈਣਾ, ਤਾਂ ਇਹਨਾਂ ਹੋਰ ਲੀਡਰਾਂ ਦਾ ਮੂੰਹ ਪੈਣਾ। ਇਸ ਕਰਕੇ ਲੜਨ ਵਾਲੇ ਲੋਕਾਂ ਨੂੰ, ਸਾਰੇ ਹੀ ਨੌਜਵਾਨ ਭਰਾ ਆਗੂਆਂ ਨੂੰ, ਨੌਜਵਾਨ ਭਰਾਵਾਂ ਨੂੰ, ਕਿਸਾਨ ਆਗੂਆਂ ਨੂੰ, ਮਜ਼ਦੂਰ ਆਗੂਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ 3 ਤਰੀਕ ਨੂੰ ਜਿਹੜਾ ਕਿ ਵੱਡਾ ਇਕੱਠ ਆਪਾਂ ਬਠਿੰਡੇ ਰੱਖਿਆ SSP ਦਫ਼ਤਰ ਅੱਗੇ, ਸਾਰਿਆਂ ਨੂੰ ਮੈਂ ਪਹੁੰਚਣ ਲਈ ਬੇਨਤੀ ਕਰਦਾ ਕਿ ਤੁਸੀਂ ਪੱਤਰਕਾਰ ਮਨਜਿੰਦਰ ਸਿੰਘ ਸਿੱਧੂ ਦੇ ਹੱਕ ਦੇ ਵਿੱਚ 3 ਤਰੀਕ ਨੂੰ, ਯਾਨੀ ਕਿ ਪਰਸੋਂ ਨੂੰ ਹੁੰਮ ਹੁਮਾ ਕੇ ਪਹੁੰਚਣਾ। ਆਓ ਇਹਨਾਂ ਹਾਕਮਾਂ ਦਾ ਮੂੰਹ ਤੋੜਵਾਂ ਜਵਾਬ ਦਈਏ, ਜਿਹੜੇ ਹਾਕਮ ਸੱਤਾ ਦੇ ਨਸ਼ੇ ਦੇ ਵਿੱਚ ਇਹ ਭੁੱਲ ਜਾਂਦੇ ਨੇਗੇ ਕਿ ਜੇਕਰ ਇਹਨਾਂ ਦੇ ਕੋਈ ਨਾਕਾਮੀ ਗਿਣਾਉਂਦਾ ਹੈ, ਜੇਕਰ ਉਹਨਾਂ ਦੇ ਕੋਈ ਵਿਰੁੱਧ ਬੋਲਦਾ ਹੈ, ਤਾਂ ਫਿਰ ਇਹ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਹੋਏ ਲੋਕ ਇਸ ਤਰ੍ਹਾਂ ਦਾ ਜਿਹੜਾ ਵਿਹਾਰ ਕਰਦੇ ਨੇਗੇ।
ਆਓ ਮੇਰੇ ਭਰਾਵੋ, ਆਪਾਂ ਇਕੱਠੇ ਹੋ ਕੇ ਸਾਡੇ ਇਸ ਪੱਤਰਕਾਰ ਸਾਥੀ ਦੇ ਹੱਕ ਦੇ ਵਿੱਚ ਖੜੀਏ। ਤੁਸੀਂ ਪੰਜਾਬ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ। ਮੈਨੂੰ ਲੱਗਦਾ ਵੀ ਜਦੋਂ ਜਦੋਂ ਸਰਕਾਰਾਂ, ਜ਼ਾਲਮ ਸਰਕਾਰਾਂ ਜ਼ੁਲਮ ਢਾਉਂਦੀਆਂ ਨੇ, ਤਾਂ ਸਾਡੇ ਪੰਜਾਬ ਦੇ ਲੋਕ ਘਰਾਂ ਦੇ ਵਿੱਚ ਚੁੱਪ ਕਰਕੇ ਨਹੀਂ ਬਹਿੰਦੇ, ਤਾਂ ਸਾਡੇ ਪੰਜਾਬ ਦੇ ਲੋਕ ਮੂੰਹ ਤੋੜਵਾਂ ਜਵਾਬ ਦਿੰਦੇ ਨੇਗੇ, ਤਾਂ ਕਿ ਜਿਹੜਾ ਸਰਕਾਰਾਂ ਨੇ ਇਹਨਾਂ ਨੂੰ ਦੱਸਿਆ ਜਾ ਸਕੇ ਵੀ ਤੁਸੀਂ ਕਿਸ ਕੰਮ ਲਈ ਬਣੇ ਹੋ। ਇਸ ਕਰਕੇ ਆਓ ਵੀਰੋ ਭਰਾਵੋ, ਆਪਾਂ 3 ਤਰੀਕ ਨੂੰ ਯਾਨੀ ਕਿ ਪਰਸੋਂ ਨੂੰ ਪੱਤਰਕਾਰ ਸਾਥੀ ਮਨਜਿੰਦਰ ਸਿੰਘ ਸਿੱਧੂ ਦੇ ਹੱਕ ਦੇ ਵਿੱਚ ਚੱਲੀਏ, ਜੋ ਕਿ ਬਹੁਤ ਹੀ ਨਿਰਪੱਖ, ਬਹੁਤ ਹੀ ਸੱਚੀ ਸੁੱਚੀ ਪੱਤਰਕਾਰੀ ਕਰ ਰਿਹਾ, ਜਿੱਥੇ ਕਿ ਹਿੱਕ ਡਾਹ ਕੇ ਸਰਕਾਰ ਦੇ ਖਿਲਾਫ ਹਰ ਇੱਕ ਨਾਕਾਮੀ, ਹਰ ਇੱਕ ਮੁੱਦੇ ਤੇ ਸਰਕਾਰ ਦੇ ਖਿਲਾਫ ਜਿਹੜੀ ਆਵਾਜ਼ ਚੱਕਦਾ। ਇਸ ਕਰਕੇ ਆਓ ਭਰਾਵੋ, ਉਸ ਸਾਥੀ ਦਾ ਸਾਥ ਦਈਏ। 3 ਤਰੀਕ ਨੂੰ ਯਾਨੀ ਕਿ ਪਰਸੋਂ ਨੂੰ ਬਠਿੰਡਾ SSP ਦਫ਼ਤਰ ਆਪਾਂ ਸਾਰੇ ਹਾਜ਼ਰੀਆਂ ਲਵਾਈਏ। ਤੁਹਾਡੇ ਸਾਰੇ ਹੀ ਭਰਾਵਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ 3 ਤਰੀਕ ਨੂੰ ਪਹੁੰਚਿਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਵੀਡੀਓ ਨੂੰ ਸਾਂਝਾ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।